ਬਾਬਾ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਅਨਮੋਲਪ੍ਰੀਤ ਸਿੰਘ ਆ ਤੇ ਮੈਂ ਨਾਲ ਹੀ ਪਿੰਡ ਨੇੜੇ ਹੀ ਅਲੀਵਾਲ ਰੋਡ ਤੋਂ ਅਗਲੇ ਬੰਨੇ ਸਨੀਏ ਕੋਲ ਪਿੰਡ ਮੂਲਿਆਵਾਲ ਤੋਂ ਰਹਿਣ ਵਾਲਾ ਹਾਂ।
ਬਾਬਾ ਜੀ, ਤੁਸੀਂ ਇਹ ਕੰਮ ਖੋਲ੍ਹਿਆ ਵਾ, ਕਿੰਨਾ ਪੜ੍ਹੇ ਹੋ, ਕਿੰਨਾ ਪੜ੍ਹਨਾ ਚਾਹਿਆ?
ਮੈਂ ਜੀ ਪਲੱਸ 2 ਕੀਤੀ ਹੈ DAV school ਤੋਂ, ਮੁਰਗੀ ਮਹੱਲੇ ਤੋਂ। ਉਸ ਤੋਂ ਬਾਅਦ ਮੈਂ ITI ਤੋਂ ਵੈਲਡਰ ਦਾ ਕੋਰਸ ਕੀਤਾ। ਉਸ ਤੋਂ ਬਾਅਦ ਮੈਂ ਖਾਲਸਾ ਕਾਲਜ BA ਵੀ ਕਰਦਾ ਰਿਹਾ ਤੇ ਉਸ ਤੋਂ ਬਾਅਦ ਕੁਝ ਘਰ ਦੀਆਂ ਮਜਬੂਰੀਆਂ ਹੋਣ ਕਾਰਨ ਜੋ ਕਿ ਉੱਥੋਂ ਫਿਰ ਕਾਲਜ ਤੋਂ ਹਟਣਾ ਪਿਆ ਤੇ ਆਪਣੇ ਕੰਮ ਕਾਰ 'ਚ ਆਉਣਾ ਪਿਆ ਜੀ।
ਬਾਬਾ ਜੀ, ਇੱਧਰ ਨੂੰ ਧਿਆਨ ਕਿਉਂ ਪਿਆ ਇਹਦੀ ਗੱਲ?
ਇੱਧਰ ਨੂੰ ਧਿਆਨ ਕਿ ਪਹਿਲਾਂ ਜੇ ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਸਵੇਰੇ ਸ਼ਾਮ ਪਿੰਡ ਦੇ, ਉਸ ਤੋਂ ਬਾਅਦ ਆ ਕਿ ਮੈਂ ਪਹਿਲਾਂ ਲੇਬਰ ਕਰਦਾ ਹੁੰਦਾ ਸੀ ਤੇ ਜਦੋਂ ਮੈਂ ਲੇਬਰ ਕਰਦਾ ਸੀ ਤੇ ਉੱਥੇ ਜ਼ਿਆਦਾ ਟਾਈਮ ਲੱਗ ਜਾਣਾ, ਸ਼ਾਮ ਨੂੰ ਲੇਟ ਹੋ ਜਾਣਾ, ਡਿਊਟੀ ਤੋਂ ਵੀ ਲੇਟ ਹੋਣਾ ਗੁਰਦੁਆਰਾ ਸਾਹਿਬ ਜਾਣ ਤੋਂ। ਫਿਰ ਸੋਚਿਆ ਕਿ ਆਪਣਾ ਕਾਰੋਬਾਰ ਕੋਈ ਨਾ ਕੋਈ ਛੋਟਾ ਕੀਤਾ ਜਾਵੇ, ਤਾਂ ਫਿਰ ਮੈਂ ਆਪਣਾ ਇਹੀ ਹੀ ਜਿਹੜਾ ਕਿ ਖਾਣ ਪੀਣ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਅੱਜ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਕਾਰੋਬਾਰ ਚੱਲ ਰਿਹਾ ਹੈ। ਮੈਨੂੰ 4-5 ਮਹੀਨੇ ਸੈਟਅਪ ਲਾਏ ਨੂੰ ਹੋ ਚੁੱਕੇ ਨੇ ਤੇ ਬਹੁਤ ਹੀ ਇਹ ਵੈਸੇ ਵੀ ਇੰਡਸਟਰੀ ਏਰੀਆ ਹੈ, ਇੱਥੇ ਲੇਬਰ ਕਾਫੀ ਕੰਮ ਕਰਦੀ ਹੈ ਤੇ ਉੱਥੇ ਬਹੁਤ ਵਧੀਆ ਕੀ ਕੰਮ ਚੱਲ ਰਿਹਾ ਮੇਰਾ।
ਕੀ ਕੀ ਬਣਾਉਂਦੇ ਹੋ?
ਜੀ ਮੇਰੇ ਤੋਂ ਹੁੰਦਾ ਆ ਜੀ ਕੜ੍ਹੀ ਹੁੰਦੀ, ਦਾਲ ਹੁੰਦੀ ਆ, ਚੌਲ ਹੁੰਦੇ ਆ ਜੀ, ਨਾਲ ਪ੍ਰਸ਼ਾਦੇ ਹੁੰਦੇ ਆ, ਨਾਲ ਚਾਹ ਹੁੰਦੀ ਆ ਜੀ।
ਬਾਬਾ ਜੀ, ਗੁਰਦੁਆਰਾ ਸਾਹਿਬ ਦੀ ਸੇਵਾ ਵੀ ਕਰਦੇ ਸੀ, ਪਰ ਇਹ ਟਾਈਮ ਸਿਰ ਕਿਵੇਂ ਕਰਦੇ, ਇਹਨਾਂ ਨੂੰ ਬਣਾਉਣਾ ਵੀ ਪੈਂਦਾ ਵਾ ਜਾਂ?
ਇਹ ਵਾਹਿਗੁਰੂ ਜੀ ਦੇਖੋ ਕਿ ਮੈਂ ਗੁਰਦੁਆਰਾ ਸਾਹਿਬ ਚੱਲ ਜਾਣਾ ਹੁੰਦਾ ਵਾ ਅੰਮ੍ਰਿਤ ਵੇਲੇ ਉੱਠ ਕੇ, ਤੇ ਘਰ ਦੇ ਵੀ ਨਾਲ ਉੱਠਦੇ ਨੇ, ਨਾਲ ਹੀ ਉਹ ਆਪਣਾ ਸਿਮਰਨ ਕਰੀ ਜਾਂਦੇ ਨੇ, ਨਾਲ ਹੀ ਉਹ ਖਾਣਾ ਤਿਆਰ ਕਰਦੇ ਨੇ। ਫਿਰ ਅੰਮ੍ਰਿਤ ਵੇਲੇ ਉੱਠ ਕੇ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਗੁਰਦੁਆਰਾ ਸਾਹਿਬ ਤੋਂ ਵਾਪਸ ਆਉਂਦੇ ਹਾਂ 7-8 ਵਜੇ ਦੇ ਕਰੀਬ ਡਿਊਟੀ ਖਤਮ ਕਰਕੇ, ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣਾ ਸੈਟਅਪ ਕਰਕੇ ਸਭ ਰੇਹੜੀ 'ਤੇ ਸਮਾਨ ਲੱਦ ਕੇ ਬਣਾਇਆ ਹੋਇਆ ਤੇ ਆਪਾਂ ਆਪਣੇ ਸ਼ੋਪ 'ਤੇ ਪਹੁੰਚ ਜਾਂਦੇ ਹਾਂ ਜੀ।
ਬਾਬਾ ਜੀ, ਬਣਨਾ ਕੀ ਚਾਹੁੰਦੇ ਸੀ ਤੁਸੀਂ ਪੜ੍ਹ ਪੜ੍ਹ ਕੇ? ਤੁਹਾਡਾ ਸੁਪਨਾ ਤੇ ਇਹ ਹੋਣਾ ਨਹੀਂ।
ਸੁਪਨਾ ਤੇ ਵਾਹਿਗੁਰੂ ਜੀ ਇਹੀ ਸੀ ਕਿ ਆਪਣਾ ਕਿ ਆਰਮੀ ਦੇ ਲਈ, ਮੈਂ NCC ਦਾ ਕੈਡਿਟ ਸੀ, ਸੀ ਸਰਟੀਫਿਕੇਟ ਮੇਰੇ ਤੋਂ ਕੰਪਲੀਟ ਸੀ। ਮੈਂ ਤਾਂ ਇਹੀ ਚਾਹੁੰਦਾ ਸੀ ਕਿ ਚਲੋ ਆਰਮੀ ਦੇ ਵਿੱਚ ਸਿਲੈਕਸ਼ਨ ਹੋ ਜਾਂਦੀ, ਵਧੀਆ ਹੋ ਜਾਂਦਾ। ਪਰ ਲੋਕਡਾਊਨ ਲੱਗਣ ਕਰਕੇ ਜਿਹੜਾ ਕਿ 3-4 ਸਾਲ ਸਰਕਾਰ ਨੇ ਭਰਤੀਆਂ ਜਿਹੜੀਆਂ ਕਿ ਬੰਦ ਰੱਖੀਆਂ, ਉਹਨਾਂ ਕਰਕੇ ਕਾਫੀ ਪ੍ਰੋਬਲਮ ਆਈ। ਤਾਂ ਲਾਸਟ ਭਰਤੀ 'ਚ ਚਾਂਸ ਮਿਲਿਆ ਸੀ, ਉਹਦੇ ਵਿੱਚ ਆਪਾਂ ਨੇ ਰਨਿੰਗ ਕੰਪਲੀਟ ਕੀਤੀ ਸੀ, ਪਰ ਮੈਡੀਕਲ 'ਚੋਂ ਅਨਫਿਟ ਹੋਣ ਦੇ ਕਾਰਨ ਕਿ ਓਵਰੇਜ ਹੋ ਚੁੱਕੇ ਹਾਂ ਅਤੇ ਉਸ ਤੋਂ ਬਾਅਦ ਆਪਣੇ ਕੰਮ ਕਾਰ ਦੇ ਵਿੱਚ ਆ ਗਏ ਹਾਂ।
ਬਾਬਾ, ਸੁਪਨਾ ਕਿਤੇ ਦੂਰ ਨਹੀਂ ਹੋ ਗਿਆ?
ਸੁਪਨਾ ਤਾਂ ਦੂਰ, ਪਰ ਕੀ ਕਰ ਸਕਦੇ ਹਾਂ, ਜੋ ਮਾਲਕ ਦੇ ਹੁਕਮ 'ਚ ਆ, ਬੰਦੇ ਨੂੰ ਉਹੀ ਹੀ ਬਣਨਾ ਹੁੰਦਾ। ਬੰਦਾ ਤੇ ਇੱਛਾਵਾਂ ਆਪਣੀਆਂ ਬਹੁਤ ਹੀ ਰੱਖਦਾ ਆ, ਪਰ ਹੋਣਾ ਉਹੀ ਆ ਜੋ ਮਾਲਕ ਨੂੰ ਮਨਜ਼ੂਰ ਆ। ਬਾਕੀ ਬੰਦਾ ਮਿਹਨਤ ਆਪਣੀ ਜਾਰੀ ਰੱਖੇ, ਬੂਰ ਮਾਲਕ ਦਾ ਲਾਉਣਾ ਕੰਮ।
ਇਹਦੇ ਪਾਪਾ ਤੁਹਾਡੇ ਬਣਾ ਕੇ ਦਿੰਦੇ ਨਾਲ?
ਹਾਂਜੀ, ਇਹ ਸਵੇਰੇ ਮੋਮ ਡੈਡ ਆ ਮੇਰੇ, ਉਹ ਬਣਾ ਕੇ ਤਿਆਰ ਕਰ ਦਿੰਦੇ ਨੇ ਅਤੇ ਮੈਂ ਡਿਊਟੀ ਖਤਮ ਹੋਣ ਤੋਂ ਬਾਅਦ ਘਰੇ ਜਾ ਕੇ ਫਿਰ ਆਪਣਾ ਸਾਰਾ ਹੀ ਕੰਮ ਰੈਡੀ ਕਰਕੇ ਉੱਥੋਂ ਵਾਹਿਗੁਰੂ ਦਾ ਨਾਮ ਲੈ ਕੇ ਚੱਲ ਪੈਣਾ ਹੁੰਦਾ।
ਬਾਬੇ, ਦੇਖਿਆ ਜਾਏ ਤਾਂ ਪੰਜਾਬੀ ਨੌਜਵਾਨ ਦੀ ਰੇਹੜੀ ਤੇ ਰਸ਼ ਨਹੀਂ ਹੈਗਾ, ਪਰ ਜਿਹੜੇ ਬਾਹਰੋਂ ਪ੍ਰਵਾਸੀ ਆਏ ਉਹਨਾਂ ਦਾ ਰਸ਼।
ਸੋ ਉਹਨਾਂ ਨੂੰ ਵੀ 10-10 ਸਾਲ ਜਿਹੜੇ ਆ ਕਿ ਰੇਹੜੀਆਂ ਲਾਉਂਦੇ ਹੋ ਚੁੱਕੇ ਆ, ਇਸ ਚੀਜ਼ ਦਾ ਕੋਈ ਗਿਲਾ ਸ਼ਿਕਵਾ ਨਹੀਂ ਆ। ਚਲੋ ਉਹਨਾਂ ਦੀ ਮਾਰਕੀਟ ਬਣੀ ਆ। ਅੱਜ ਸਾਡੀ ਪੰਜਾਬੀਅਤ ਨੇ ਆਪ ਆਪਣੇ ਵਿਦੇਸ਼ਾਂ ਵਿੱਚ ਜਾ ਜਾ ਕੇ ਅਤੇ ਉੱਧਰ ਦਾ ਸੁਪਨਾ ਲੈ ਲਿਆ, ਪਰ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਕੋਈ ਰਹਿ ਕੇ ਕੰਮ ਕਰਨਾ ਨਹੀਂ ਚਾਹੁੰਦਾ। ਸੋ ਆਪਾਂ ਵੀ ਕੋਈ ਕਾਫੀ ਟਾਈਮ ਤੋਂ ਬਿਜ਼ਨਸ ਕੀਤੇ ਹੁੰਦੇ ਛੋਟੇ, ਅਤੇ ਕਾਸ਼ ਸਾਡੀਆਂ ਦੁਕਾਨਾਂ 'ਤੇ ਵੀ ਅੱਜ ਭੀੜ ਹੁੰਦੀ। ਸੋ ਇਹੀ ਆਸ ਆ ਕਿ ਆਪਾਂ ਵੀ ਸੈਟਅਪ ਲਾਵਾਂਗੇ, ਹੋਰ ਇਸ ਚੀਜ਼ ਨੂੰ ਵਧੀਆ ਕਰਾਂਗੇ, ਆਪਣੀ ਕੁਆਲਿਟੀ ਦੇਵਾਂਗੇ ਅਤੇ ਸਾਡੇ ਕੋਲ ਵੀ ਜਿਹੜੇ ਆ ਕਿ ਉਹ ਬਹੁਤ ਹੀ ਭੀੜ ਲੱਗੇਗੀ।
ਲੱਗਦਾ ਨਹੀਂ ਕੁਛ ਟਾਈਮ ਤੱਕ ਇਹ ਵੀ ਜੇ ਦੁਕਾਨ 'ਤੇ ਰਸ਼ ਪਏਗਾ?
ਨਹੀਂ, ਬਹੁਤ ਵਾਹਿਗੁਰੂ ਜੀ ਦੀ ਕਿਰਪਾ ਆ ਜੀ।
ਪੰਜਾਬੀ ਨੌਜਵਾਨ ਸੁਣਦੇ ਪੰਜਾਬੀ ਨੌਜਵਾਨ।
ਮੈਂ ਮੰਨਦਾ ਇਹ ਗੱਲ, ਪਰ ਇੱਥੇ ਵੀ ਫਿਰ ਵੀ ਬਹੁਤ ਕਿਰਪਾ ਇੰਡਸਟਰੀ ਏਰੀਆ। ਚਲੋ ਕਾਫੀ ਆਪਣੇ ਵੀਰ ਭਰਾ ਜਿਹੜੇ ਵੀ ਨੇ ਆਪਾਂ ਨੂੰ ਸਪੋਰਟ ਕਰ ਰਹੇ ਨੇ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕਾਰੋਬਾਰ ਚੱਲ ਰਿਹਾ ਹੈ।
ਬਾਬਾ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹ ਸੰਦੇਸ਼ ਆ ਕਿ ਵੱਧ ਤੋਂ ਵੱਧ ਆਪਣੇ ਪੰਜਾਬ ਰਹਿ ਕੇ ਪੰਜਾਬ ਦੇ ਵਿੱਚ ਆਪਣੇ ਕਾਰੋਬਾਰ ਕਰੋ, ਕਿਉਂਕਿ ਵਿਦੇਸ਼ ਤੋਂ ਆ ਕੇ, ਨੇੜਲੇ ਦੇਸ਼ਾਂ ਤੋਂ ਲੋਕ ਆ ਕੇ ਸਾਡੇ ਇੱਥੇ ਜੋ ਕਿ ਕੰਮ ਕਰ ਰਹੇ ਨੇ, ਆਪਣੇ ਪੈਰ ਪੱਕੇ ਕਰ ਚੁੱਕੇ ਨੇ, ਬਹੁਤ ਹੀ ਇਨਕਮ ਜਿਹੜੇ ਕਿ ਆਪਣੇ ਘਰ, ਗੱਡੀਆਂ, ਕਾਰੋਬਾਰ ਕਰ ਕਰ ਚੁੱਕੇ ਨੇ। ਸੋ ਬੇਨਤੀ ਇਹੀ ਹੈ ਕਿ ਸਭ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਕਿ ਆਪਣੇ ਦੇਸ਼ ਰਹਿ ਕੇ ਆਪਣੇ ਕੰਮਕਾਰ ਕਰੋ ਅਤੇ ਆਪਣੇ ਘਰ ਵਿੱਚ, ਪਰਿਵਾਰ 'ਚ ਖੁਸ਼ੀ ਰਹੋ, ਕਿਉਂਕਿ ਕਿਸੇ ਵੀ ਤੁਹਾਨੂੰ ਪਤਾ ਜਦੋਂ ਕੋਈ ਵੀ ਦੁੱਖ ਤਕਲੀਫ ਆਉਂਦਾ, ਵਿਦੇਸ਼ਾਂ 'ਚੋਂ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਆ। ਇਸ ਕਰਕੇ ਆਪਣੇ ਮਾਂ ਪਿਓ ਦੇ ਕੋਲ ਰਹੋ। ਨਾ ਪੰਜਾਬ ਮਿਲਣਾ, ਨਾ ਪਰਿਵਾਰ ਮਿਲਣਾ, ਨਾ ਜ਼ਿੰਦਗੀ ਮਿਲਣੀ ਦੁਬਾਰਾ। ਸੋ ਬੇਨਤੀ ਇਹੀ ਹੈ ਕਿ ਆਪਣੇ ਪੰਜਾਬ, ਆਪਣੇ ਪਰਿਵਾਰ ਵਿੱਚ ਰਹਿ ਕੇ ਹੀ ਆਪਣਾ ਸਮਾਂ ਗੁਜ਼ਾਰੋ।
ਬਾਬਾ, ਜਿਹੜੇ ਨੌਜਵਾਨ ਹੈ ਕਹਿੰਦੇ ਪੜ੍ਹ ਲਿਖ ਕੇ ਆਪਾਂ ਇਹ ਕੰਮ ਕਿਉਂ ਕਰੀਏ? ਤੁਸੀਂ ਵੀ ਪੜ੍ਹੇ ਲਿਖੇ ਹੋ, ਪਰ ਤੁਸੀਂ ਇਹ ਕੰਮ ਆਪਣਾ ਅਪਣਾਇਆ ਹੈ।
ਜੀ ਵਾਹਿਗੁਰੂ ਜੀ, ਇਹਦੇ ਵਿੱਚ ਇੱਕ ਮਾਈਨਸ ਜਿਹਾ ਪੁਆਇੰਟ ਆ ਕਿ ਇਹ ਸਾਡੇ ਲੋਕ ਫਿਰ ਉੱਥੇ ਆ ਜਾਂਦੀ ਕਿ ਸ਼ਰਮ ਖਾਂਦੇ ਨੇ। ਵਿੱਦਿਆ ਇੱਕ ਗਿਆਨ ਆ। ਵਿੱਦਿਆ ਅਸੀਂ ਅੱਜ ਕੰਮ ਲਈ ਉਹਨੂੰ ਯੂਜ਼ ਕਰਦੇ ਹਾਂ, ਠੀਕ ਆ। ਚਲੋ ਜਿਹੜੇ ਵਧੀਆ ਪੜ੍ਹੇ ਲਿਖੇ, ਜਿਹੜਾ ਵਿੱਦਿਆ ਪ੍ਰਾਪਤ ਕਰਦਾ, ਉਹਨੂੰ ਇਹ ਚਲੋ ਰੋਜੀ ਰੋਟੀ ਕਮਾਉਣੀ। ਵਿੱਦਿਆ ਦਾ ਵੀ ਲਾਸਟ 'ਤੇ ਜਾ ਕੇ ਇਹੀ ਹੈ ਕਿ ਬੰਦਾ ਕਿਤੇ ਨਾ ਕਿਤੇ ਆਪਣੀ ਸੌਖੀ ਰੋਜੀ ਰੋਟੀ ਕਮਾਉਣ ਲੱਗ ਪੈਂਦਾ, ਜਿਹੜਾ ਵਧੀਆ ਪੜ੍ਹਿਆ ਹੋਵੇ, ਜਿਹਦੇ ਕੋਲ ਵਧੀਆ ਗਿਆਨ ਹੋਵੇ।
ਜ਼ਰੂਰੀ ਨਹੀਂ ਹੈ ਕਿ ਹਰ ਇੱਕ ਨੂੰ ਕੋ ਗਿਆਨ ਹੋ ਕੇ ਹਰ ਇੱਕ ਨੂੰ ਸਰਕਾਰੀ ਨੌਕਰੀ ਦੇਵੇ। ਸੋ ਭਾਈ ਬਾਕੀ ਬਿਜ਼ਨਸ ਵੀ ਹੈ, ਬਾਕੀ ਬਿਜ਼ਨਸ ਵੀ ਕਾਰੋਬਾਰ ਦੁਨੀਆ ਦੇ ਤੁਸੀਂ ਚਲਾਉਣੇ ਆ, ਅਤੇ ਕੋਸ਼ਿਸ਼ ਕਰੋ ਕਿ ਆਪਣੇ ਕਾਰੋਬਾਰ ਕਰੋ, ਆਪਣੇ ਕਾਰੋਬਾਰ ਨਾਲ ਦੀ ਮੌਜ ਨਹੀਂ ਹੈ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਜੀ ਮੇਰੇ ਫਾਦਰ ਆ, ਮਦਰ ਆ, ਸਿਸਟਰ ਆ।
Thank you.